ਵੀਹ ਸੌ ਬਾਈ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਇੱਕ ਫੇਰੀ ਹੁੰਦੀ ਹੈ ਫਿਰੋਜ਼ਪੁਰ ਦੇ ਵਿੱਚ, ਲੇਕਿਨ ਉਹ ਫੇਰੀ ਇਸ ਕਰਕੇ ਮੁਲਤਵੀ ਕਰ ਦਿੱਤੀ ਜਾਂਦੀ ਹੈ, ਕੈਂਸਲ ਕਰ ਦਿੱਤੀ ਜਾਂਦੀ ਹੈ ਕਿ ਰਾਹ ਦੇ ਵਿੱਚ ਕਿਹਾ ਜਾਂਦਾ ਸੀ ਕਿ ਕਿਸਾਨ ਜਥੇਬੰਦੀਆਂ ਨੇ ਪ੍ਰਧਾਨ ਮੰਤਰੀ ਦਾ ਕਾਫਲਾ ਘੇਰ ਲਿਆ। ਹਾਲਾਂਕਿ ਉਸ ਸਮਾਂ ਪ੍ਰਧਾਨ ਮੰਤਰੀ ਜਦੋਂ ਬਠਿੰਡਾ ਹਾਈਵੇ ਏਅਰਪੋਰਟ ਤੇ ਜਾਂਦੇ ਨੇ, ਬਠਿੰਡਾ ਹਾਈਵੇ ਤੇ ਹੁੰਦੇ ਹੋਏ ਉਹ ਕਹਿੰਦੇ ਕਿ ਆਪਣੇ ਮੁੱਖ ਮੰਤਰੀ ਨੂੰ ਕਹਿ ਦਿਓ ਕਿ ਮੈਂ ਬਚ ਕੇ ਜਾ ਰਿਹਾ। ਉਸ ਸਮਾਂ ਇੱਕ ਮਾਮਲਾ ਵੀ ਦਰਜ ਹੋਇਆ ਸੀ, ਕਈ ਐਸਆਈਟੀਆਂ ਵੀ ਬੈਠੀਆਂ ਸੀ, ਅਧਿਕਾਰੀਆਂ ਤੇ ਵੀ ਗਾਜ ਗਿਰਦੀ ਨਜ਼ਰ ਆਈ ਸੀ। ਲੇਕਿਨ ਇੱਕ ਨਵਾਂ ਮਾਮਲਾ ਆਇਆ ਕਿ ਤਿੰਨ ਸੌ ਸੱਤ ਦੀ ਧਾਰਾ ਕਿਸਾਨ ਆਗੂਆਂ ਦੇ ਉੱਪਰ ਔਰ ਕੁਝ ਕਿਸਾਨਾਂ ਦੇ ਉੱਪਰ ਦਰਜ ਕੀਤੀ ਗਈ ਹੈ। ਕੋਰਟ ਦੇ ਵਿੱਚ ਉਹਨਾਂ ਦੀ ਜ਼ਮਾਨਤ ਵੀ ਰੱਦ ਹੋਈ ਹੈ। ਸੁਰਜੀਤ ਸਿੰਘ ਫੂਲ ਸਾਡੇ ਨਾਲ ਨੇ, ਗੱਲਬਾਤ ਕਰਨਾ। ਫੂਲ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ? ਮਸਲਾ ਕਾਫੀ ਗੰਭੀਰ ਸੀ ਕਿਉਂਕਿ ਪ੍ਰਧਾਨ ਮੰਤਰੀ ਨੇ ਖੁਦ ਕਿਹਾ ਸੀ ਕਿ ਮੇਰੀ ਸੁਰੱਖਿਆ ਦੇ ਨਾਲ ਕੰਪਰੋਮਾਈਜ਼ ਕੀਤਾ ਗਿਆ। ਸੂਬਾ ਸਰਕਾਰ ਤੇ ਤੇ ਸਵਾਲ ਚੁੱਕੇ ਸੀ, ਅਧਿਕਾਰੀਆਂ ਦੀ ਭੂਮਿਕਾ ਤੇ ਨਾਲ ਨਾਲ ਕਿਸਾਨਾਂ ਤੇ ਵੀ ਸਵਾਲ ਚੁੱਕੇ ਗਏ ਸੀ, ਔਰ ਅੱਜ ਜਿਹੜਾ ਨਵਾਂ ਆਇਆ ਕਿ ਤਿੰਨ ਸੌ ਸੱਤ ਦੀ ਧਾਰਾ ਵੀ ਉਸ ਦੇ ਵਿੱਚ ਸ਼ਾਮਲ ਕੀਤੀ ਗਈ ਸੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ ਜੀ, ਇੱਕ ਗੱਲ ਤਾਂ ਜਿਹੜਾ ਤੁਸੀਂ ਪਹਿਲਾਂ ਕਹੇ ਗਏ ਵੀ ਪ੍ਰਧਾਨ ਮੰਤਰੀ ਨੂੰ ਘੇਰਿਆ ਗਿਆ, ਇਹ ਹਕੀਕਤ 'ਚ ਗੱਲ ਹੈ ਨਹੀਂ, ਕੋਈ ਘੇਰਿਆ ਨਹੀਂ ਗਿਆ। ਜਿਹੜਾ ਪ੍ਰੋਗਰਾਮ ਸੀ ਕਿਸਾਨ ਜਥੇਬੰਦੀਆਂ ਦਾ, ਬੀਕੇਯੂ ਸਿੱਧੂਪੁਰ ਸੀ, ਬੀਕੇਯੂ ਉਗਰਾਹਾਂ ਸੀ, ਕ੍ਰਾਂਤੀਕਾਰੀ ਸੀ, ਬੀਕੇਯੂ ਖੋਸਾ ਸੀ, ਸਾਰੀਆਂ ਜਥੇਬੰਦੀਆਂ ਦਾ ਡਿਸਟ੍ਰਿਕਟ ਹੈੱਡਕੁਆਟਰਾਂ ਤੇ ਇਕੱਠੇ ਹੋ ਕੇ ਪ੍ਰੋਟੈਸਟ ਕਰਨ ਦਾ ਪ੍ਰੋਗਰਾਮ ਸੀ। ਕੋਈ ਘੇਰ ਰੈਲੀ 'ਚ ਜਾਣ ਦਾ ਨਹੀਂ ਸੀ, ਕੋਈ ਘੇਰਨ ਦਾ ਨਹੀਂ ਸੀ। ਉਸ ਤੋਂ ਬਾਅਦ ਜਦੋਂ ਰੈਲੀ 'ਚ ਜਾ ਰਹੇ ਸੀ ਮੋਗੇ ਵਾਲੇ, ਫਿਰੋਜ਼ਪੁਰ ਵਾਲੇ, ਇਹਨਾਂ ਨੇ ਪੁਲਿਸ ਨੇ ਉਹਨਾਂ ਨੂੰ ਰਸਤੇ 'ਚ ਰੋਕ ਲਿਆ ਵੀ ਤੁਸੀਂ ਰੈਲੀ 'ਚ ਜਾਓਗੇ। ਉਹ ਕਹਿੰਦੇ ਸੀ ਰੈਲੀ 'ਚ ਵੀ ਨਹੀਂ ਜਾਣਾ, ਅਸੀਂ ਤਾਂ ਜ਼ਿਲ੍ਹਾ ਹੈੱਡਕੁਆਟਰ ਤੇ ਜਾਣਾ। ਪਰ ਜਦੋਂ ਰਸਤੇ 'ਚ ਰੋਕ ਲਿਆ, ਟ੍ਰੈਫਿਕ ਜਾਮ ਹੋ ਗਈ। ਇਸੇ ਦੌਰਾਨ ਹੀ ਪ੍ਰਧਾਨ ਮੰਤਰੀ ਸਾਹਿਬ ਨੇ ਆਪਣਾ ਜਿਹੜਾ ਬਾਈ ਏਅਰ ਵਾਲਾ ਅਚਾਨਕ ਬਦਲ ਕੇ, ਕੋਈ ਪਹਿਲਾਂ ਅਧਿਕਾਰੀਆਂ ਨੂੰ ਵੀ ਨਹੀਂ ਪਤਾ ਸੀਗਾ, ਨਹੀਂ ਤਾਂ ਕਹਿ ਦਿੰਦੇ ਵੀ ਭਾਈ ਤੁਸੀਂ ਰਸਤਾ ਸਾਫ਼ ਕਰਵਾ ਦਿੰਦੇ। ਉਹ ਮੌਸਮ ਕੋਈ ਕੋਈ ਕਾਰਨ ਸੀ।
ਮੌਸਮ ਬੜਾ ਖਰਾਬ ਸੀ ਉਸ ਦਿਨ, ਮੀਂਹ ਬੜਾ ਪੈ ਰਿਹਾ ਸੀ,
ਜੇ ਉਹਨਾਂ ਨੂੰ ਮੈਨੂੰ ਲੱਗਦਾ ਵੀ ਜੇ ਪੁਲਿਸ ਅਧਿਕਾਰੀਆਂ ਨੂੰ ਵੀ ਪਤਾ ਹੁੰਦਾ ਨਾ ਵੀ ਪ੍ਰਧਾਨ ਮੰਤਰੀ ਸਾਹਿਬ ਇੱਧਰ ਆ ਜਾਂਦੇ, ਤਾਂ ਉਹ ਕਹਿ ਦਿੰਦੇ ਵੀ ਭਾਈ ਜਿਹੜੀ ਉਹ ਪੁਲਿਸ ਮੂਹਰੇ ਰੋਕ ਰਹੀ ਸੀ, ਉਹ ਪੁਲਿਸ ਨੂੰ ਰਸਤਾ ਚਾਲੂ ਕਰ ਦਿੰਦੇ ਇੱਥੇ। ਸੋ ਉਹਨਾਂ ਨੂੰ ਕਿਸੇ ਨੂੰ ਨਹੀਂ ਸੀ ਪਤਾ। ਜਦੋਂ ਉਹ ਅਚਾਨਕ ਆ ਗਏ ਤੇ ਉਹ ਨੇੜੇ ਵੀ ਨਹੀਂ ਆਏ, ਜਿੱਥੇ ਮਤਲਬ ਟ੍ਰੈਫਿਕ ਰੁਕੀ ਹੋਈ ਸੀ ਉਸ ਥਾਂ ਤੇ ਵੀ ਨਹੀਂ ਆਏ। ਉਦੋਂ ਘੱਟੋ ਘੱਟ ਡੇਢ ਕਿਲੋਮੀਟਰ ਪਿੱਛੇ ਹੀ ਰੁਕ ਕੇ ਉਹ ਦਸ ਪੰਦਰਾਂ ਮਿੰਟ ਰੁਕਣ ਤੋਂ ਬਾਅਦ ਉਹ ਮੁੜ ਗਏ ਉਹ। ਸੋ ਉਹਨੂੰ ਕਹਿੰਦੇ ਵੀ ਘੇਰ ਲਿਆ ਕਿਸੇ ਨੇ ਜਾਂ ਉਹ ਪਹਿਲਾਂ ਹੀ ਪਤਾ ਸੀ, ਕੋਈ ਘੇਰਨ ਦੀ ਮਨਸਾ ਨਹੀਂ ਸੀ, ਨਾ ਘੇਰਿਆ ਗਿਆ।
ਘੇਰਨ ਦੀ ਕੋਈ ਮਨਸ਼ਾ ਨਹੀਂ ਸੀ। ਤੇ ਜਿਹੜੀਆਂ ਆ ਟਰਾਲੀਆਂ ਖੜੀਆਂ ਸੀ ਫੂਲ ਸਾਹਿਬ, ਜਿਹੜੀਆਂ ਟਰਾਲੀਆਂ ਸੜਕ ਦੇ ਉੱਪਰ ਸੀ, ਮੈਂ ਉਸ ਸਮਾਂ ਉਸੇ ਸੜਕ ਦੇ ਉੱਪਰ ਮੌਜੂਦ ਸੀ ਜਿਸ ਸੜਕ ਦੇ ਉੱਪਰ ਉਹ ਕਾਫਲਾ ਰੁਕਿਆ ਸੀ, ਘੇਰਿਆ ਨਹੀਂ ਗਿਆ ਉਹ ਕਾਫਲਾ ਜਿੱਥੇ ਰੁਕਿਆ ਸੀ, ਉੱਥੇ ਥਾਂ ਥਾਂ ਦੇ ਉੱਪਰ ਟਰਾਲੀਆਂ ਜਿਹੜੀਆਂ ਨੇ ਸੜਕ ਦੇ ਕੰਢੇ ਖੜੀਆਂ ਹੋਈਆਂ ਸੀ। ਬਾਅਦ ਦੇ ਵਿੱਚ ਉਹ ਟਰਾਲੀਆਂ ਵਿਚਾਲੇ ਵੀ ਆਂਦੀਆਂ ਹੋਈਆਂ ਨਜ਼ਰ ਆਈਆਂ ਸੀ। ਤੇ ਕਿਆ ਉਹ ਮਨਸ਼ਾ ਨਹੀਂ ਸੀ? ਕਿਆ ਪ੍ਰਸ਼ਾਸਨ ਨੇ ਜਾਣਬੁੱਝ ਕੇ, ਸਰਕਾਰ ਨੇ ਜਾਣਬੁੱਝ ਕੇ ਰਸਤਾ ਜਿਹੜਾ ਡਾਈਵਰਟ ਉਸ ਵੱਲ ਨੂੰ ਕਰਤਾ ਕਿ ਹਾਂ ਇਸ ਤਰ੍ਹਾਂ ਦਾ ਮਾਹੌਲ ਕ੍ਰੀਏਟ ਹੋ ਜਾਏ?
ਦੇਖੋ ਜੀ, ਜਿਹੜੀਆਂ ਤੁਸੀਂ ਕਹਿੰਦੇ ਟਰਾਲੀਆਂ ਕਿਨਾਰੇ ਤੇ ਖੜੀਆਂ ਸੀ, ਟਰਾਲੀਆਂ ਰਾਹੀਂ ਹੀ ਕਿਸਾਨ ਜਾ ਰਹੇ ਸੀਗੇ ਨਾ ਫਿਰੋਜ਼ਪੁਰ ਡਿਸਟ੍ਰਿਕਟ ਹੈੱਡਕੁਆਟਰ ਤੇ। ਮੋਗੇ ਤੇ ਫਿਰੋਜ਼ਪੁਰ ਦੇ ਵਿਚਾਲੇ ਉਹਨਾਂ ਦਾ ਵੈਨੂ ਸੀਗਾ ਜਿੱਥੇ ਰੈਲੀ ਹੋਣੀ ਸੀਗੀ। ਉਹਨਾਂ ਨੇ ਜਦੋਂ ਪੁਲਿਸ ਨੇ ਰੋਕਤਾ ਵੀ ਤੁਸੀਂ ਜਾ ਨਹੀਂ ਸਕਦੇ, ਦੂਜੀਆਂ ਗੱਡੀਆਂ ਵੀ ਜਿਹੜੀਆਂ ਬੀਜੇਪੀ ਦੀਆਂ ਗੱਡੀਆਂ ਵੀ ਜਾ ਰਹੀਆਂ ਸੀ, ਜਿਹਦੇ ਕਰਕੇ ਜਦੋਂ ਉਹਨਾਂ ਨੂੰ ਰੋਕਤਾ ਤਾਂ ਬੀਜੇਪੀ ਦੀਆਂ ਗੱਡੀਆਂ ਵੀ ਰੁਕ ਗਈਆਂ, ਸਾਡੀਆਂ ਟਰਾਲੀਆਂ ਵੀ ਰੁਕ ਗਈਆਂ।
ਸੜਕ ਦੇ ਕੁਝ ਪਾਸੇ ਖੜ ਗਿਆ। ਕਹਿਣ ਦਾ ਭਾਵ ਇੱਕ ਵਾਰੀ ਉਹ ਟ੍ਰੈਫਿਕ ਰੁਕ ਗਈ। ਉਹ ਕੋਈ ਐ ਨਹੀਂ ਸੀ ਵੀ ਕਿਸੇ ਨੂੰ ਟ੍ਰੈਫਿਕ ਰੋਕਣ ਦੀ ਖਾਤਰ ਸੀ, ਉਹ ਗਾਂਹ ਜਾਣ ਦੀ ਖਾਤਰ ਸੀ। ਜੇ ਮੇਰਾ ਖਿਆਲ ਆ ਉਹ ਪੁਲਿਸ ਵਾਲੇ ਇਹ ਦੱਸ ਦਿੰਦੇ ਵੀ ਭਾਈ ਸੇ ਰਸਤਾ ਸਾਫ਼ ਕਰਨਾ, ਇੱਥੇ ਪ੍ਰਧਾਨ ਮੰਤਰੀ ਸਾਹਿਬ ਆ ਰਹੇ ਆ, ਤਾਂ ਉੱਥੇ ਕਿਸੇ ਪਾਸੇ ਦੀ ਹੋਰ ਹੋ ਜਾਂਦਾ ਰਸਤਾ। ਇਸ ਕਰਕੇ ਕੋਈ ਕਿਸੇ ਨੂੰ ਪਤਾ ਨਹੀਂ ਸੀ, ਕਿਸੇ ਦੀ ਮਨਸਾ ਨਹੀਂ ਸੀ, ਅਚਾਨਕ ਗੱਲ ਹੋਈ ਹੈ। ਉਸ ਤੋਂ ਬਾਅਦ ਜਿਹੜੀ ਹੁਣ ਹੋਈ ਹੈ ਗੱਲ, ਹੁਣ ਅਸੀਂ ਸਮਝਦੇ, ਮੈਂ ਪੀਸੀ 'ਚ ਵੀ ਬੋਲਿਆ ਵੀ ਬਿਲਕੁਲ ਇਹ ਸਾਨੂੰ ਆਗੂਆਂ ਨੂੰ ਬੀਕੇਯੂ ਆਪਣਾ ਸਾਡੇ ਕ੍ਰਾਂਤੀਕਾਰੀ ਦੇ ਆਗੂ ਹੈਗੇ ਆ ਵੱਧ ਸਤਾਰਾਂ ਅਠਾਰਾਂ, ਇਦੋਂ ਬਿਨਾਂ ਜਿਹੜੀ ਸਰਵਣ ਪੰਧੇਰ ਵਾਲੀ ਜਥੇਬੰਦੀ ਹੈ ਉਹਨਾਂ ਦਾ ਜ਼ਿਲ੍ਹੇ ਦਾ ਆਗੂ ਹੈਗਾ ਬਲਰਾਜ ਸਿੰਘ ਫੈਰੋਕੇ ਤੋਂ, ਤੇ ਹੋਰ ਆਗੂ ਜਥੇਬੰਦੀਆਂ ਦੇ ਵੀ ਆਗੂ ਹੈਗੇ। ਇਹ ਜਿਹੜੇ ਹੁਣ ਤਿੰਨ ਸੌ ਸੱਤ ਲਾਈ, ਵੇਖੋ ਜੀ, ਚਲੋ ਹੋ ਗਈ। ਉਹ ਤੋਂ ਬਾਅਦ ਸਾਡੇ ਕੋਲ ਐਫ ਆਈ ਆਰ, ਅਸੀਂ ਤੁਹਾਨੂੰ ਹੁਣੇ ਕਾਪੀ ਦੇ ਦਿੰਨੇ ਆ, ਜਿਹੜੀ ਪੰਜ ਜਨਵਰੀ ਨੂੰ ਜਿੱਦਾਂ ਘਟਨਾ ਹੋਈ ਹੈ ਉਦੋਂ ਥਾਣਾ ਕੁਲਗੜੀ 'ਚ ਹੋਈ ਹੈ। ਉਹਦੇ ਵਿੱਚ ਕੋਈ ਤਿੰਨ ਸੌ ਸੱਤ ਨਹੀਂ, ਕੋਈ ਹੋਰ ਨਹੀਂ, ਸਿੰਪਲ ਉਹ ਜਿਹੜੀ ਦੋ ਸੌ ਤਿਰਾਸੀ ਧਾਰਾ ਹੁੰਦੀ ਆ ਵੀ ਟ੍ਰੈਫਿਕ ਦੇ ਵਿੱਚ ਵਿਘਨ ਪਿਆ, ਜਿਹੜੀ ਜੀਟੀ ਰੋਡ ਤੇ ਟ੍ਰੈਫਿਕ ਦੇ ਵਿੱਚ ਸਿੰਪਲ ਵਿਘਨ ਪਾਉਣ ਵਾਲੀ ਧਾਰਾ ਹੈਗੀ, ਤੇ ਕਿਸੇ ਵੀ ਬੰਦੇ ਦਾ ਨਾਂ ਨਹੀਂ। ਚਲੋ ਬਾਅਦ ਦੇ ਵਿੱਚ ਇਹਨਾਂ ਨੇ ਉਹ ਨਾਮਜ਼ਦ ਕਰਤੇ ਬੰਦੇ। ਉਦੋਂ ਬਾਅਦ ਇਹਨਾਂ ਨੇ ਕਿਹਾ ਵੀ ਭਾਈ ਤਿੰਨ ਸੌ ਦੋ ਸੌ ਤਿਰਾਸੀ ਧਾਰਾ ਲੱਗੀ ਆ, ਸਾਡੇ ਤੇ ਉੱਤੇ ਪ੍ਰੈਸ਼ਰ ਹੈਗਾ, ਤੁਸੀਂ ਉਹ ਜ਼ਮਾਨਤਾਂ ਕਰਾ ਲਓ। ਥਾਣੇ 'ਚ ਆ ਕੇ, ਕਿਉਂਕਿ ਉਹ ਥਾਣੇ 'ਚ ਜ਼ਮਾਨਤ ਹੋ ਜਾਂਦੀ ਆ ਜਿਹੜੀ ਦੋ ਸੌ ਤਿਰਾਸੀ ਦੀ, ਉਹ ਜ਼ਮਾਨਤਾਂ ਕਰਵਾ ਲਈਆਂ। ਹੁਣ ਇਹ ਕਹਿ ਰਹੇ ਆ ਵੀ ਇਹ ਤਾਂ ਪਹਿਲਾਂ ਤੋਂ ਹੀ ਲੱਗੀ ਆ ਤਿੰਨ ਸੌ ਸੱਤ। ਜੇ ਪਹਿਲਾਂ ਤੋਂ ਪਹਿਲੀ ਜਿਹੜੀ ਪੰਜ ਜਨਵਰੀ ਵਾਲੀ, ਜੇ ਉਹਦੇ ਉਹਦੇ ਐਫ ਆਈ ਆਰ 'ਚ ਤਿੰਨ ਸੌ ਸੱਤ ਲੱਗੀ ਹੁੰਦੀ, ਫਿਰ ਉਹ ਥਾਣੇ 'ਚ ਤਿੰਨ ਸੌ ਸੱਤ ਦੀ ਕਿਵੇਂ ਜ਼ਮਾਨਤ ਲੈ ਲੈਂਦੇ?
ਤਿੰਨ ਸੌ ਸੱਤ ਜਿੱਥੋਂ ਤੱਕ ਮੈਨੂੰ ਪਤਾ ਅਟੈਂਪਟ ਟੂ ਮਰਡਰ ਦੀ ਧਾਰਾ, ਯਾਨੀ ਹੱਤਿਆ ਕਰਨ ਦੀ ਕੋਸ਼ਿਸ਼ ਦੀ ਧਾਰਾ।
ਹਾਂ ਹਾਂ, ਇਰਾਦਾ ਕਤਲ ਦੀ ਕਤਲ ਦੀ ਕੋਸ਼ਿਸ਼ ਕਤਲ ਦੀ ਕੋਸ਼ਿਸ਼ ਦੀ ਧਾਰਾ ਹੁੰਦੀ ਹੈ। ਸੋ ਜੇ ਐਡੀ ਵੱਡੀ ਧਾਰਾ ਉਹ ਲੱਗੀ ਹੁੰਦੀ ਤਾਂ ਥਾਣੇ 'ਚ ਜ਼ਮਾਨਤ ਕਿਵੇਂ ਹੋ ਜਾਂਦੀ? ਸੋ ਇਸ ਕਰਕੇ ਬਿਲਕੁਲ ਕੋਈ ਨਹੀਂ ਲੱਗੀ, ਨਾ ਉਦੋਂ ਕਿਸੇ ਨੇ ਲਾਈ ਆ। ਇਹ ਹੁਣ ਇਹਨਾਂ ਨੇ ਸਾਡੇ ਆਗੂਆਂ ਨੂੰ ਵੀ ਇਸ ਅੰਦੋਲਨ 'ਚ ਇਹ ਖੁੱਲ੍ਹੇਆਮ ਭਾਗ ਨਾ ਲੈ ਸਕਣ, ਇਹ ਇਹਨਾਂ ਨੂੰ ਡਰ ਰਹੇ ਵੀ ਸਾਡੀ ਗ੍ਰਿਫਤਾਰੀ ਹੋ ਸਕਦੀ ਹੈ। ਹੁਣ ਰੋਕਣ ਦੀ ਖਾਤਰ ਇਹਨਾਂ ਨੇ ਉਹ ਜਿਹੜੀ ਪ੍ਰੈਸ਼ਰ ਦੇ punjab ਸਰਕਾਰ ਨੇ ਲਾਈ ਹੈ, punjab ਸਰਕਾਰ ਦੀ ਪੁਲਿਸ ਨੇ, ਉਹਦੇ ਵਿੱਚ ਸਾਡਾ ਬਲਦੇਵ ਸਿੰਘ ਜੀਰਾ ਹੈਗਾ, ਸਾਡਾ ਸੂਬੇ ਦਾ ਪ੍ਰਧਾਨ ਹੈਗਾ।
ਕਿਹੜੇ ਕਿਹੜੇ ਆਗੂ ਨੇ, ਕਿਹੜੇ ਕਿਹੜੇ ਆਗੂ ਨੇ? ਬਲਦੇਵ ਸਿੰਘ ਜੀਰੇ ਨੂੰ ਲੈ ਕੇ ਤੇ ਰਾਮ ਕੁਮਾਰ ਡੀਐਸਪੀ ਨਾਲ ਮੇਰੀ ਗੱਲਬਾਤ ਹੋਈ ਸੀ, ਜਿਹੜਾ ਸ਼ੰਭੂ ਮੋਰਚੇ ਤੇ ਹੈ।
ਨਾ ਮੈਂ ਦੂਜਾ ਪੁੱਛ ਲੈਂਦੇ ਆ।
ਉਹ ਕਹਿੰਦਾ ਸੀ ਕਿ ਬਲਦੇਵ ਸਿੰਘ ਜੀਰਾ ਹੀ ਹੈ ਜਿਹੜਾ ਸਭ ਤੋਂ ਜ਼ਿਆਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ।
ਹਾਂ,
ਉਹਨਾਂ ਨੇ ਉਹਨਾਂ ਨੇ ਮੇਰੇ ਇੰਟਰਵਿਊ ਦੇ ਵਿੱਚ ਸਪੈਸ਼ਲ ਆ ਗੱਲ ਵੀ ਕਹੀ ਸੀ।
ਉਹ ਤਾਂ ਉਸ ਦਿਨ ਜਿੱਦੇ ਸਾਡਾ ਜਥਾ ਗਿਆ ਅੱਠ ਤਰੀਕ ਨੂੰ, ਉਹਦੀ ਅਗਵਾਈ ਵੀ ਬਲਦੇਵ ਸਿੰਘ ਜੀਰਾ ਕਰ ਰਿਹਾ ਸੀਗਾ। ਉਹ ਜਿਹੜਾ ਹਰਿਆਣੇ ਪੁਲਿਸ ਵਾਲਾ ਡੀਐਸਪੀ ਹੈ, ਉਹ ਬਹਿਸ ਕਰ ਰਿਹਾ ਵੀ ਇਹ ਬਲਦੇਵ ਸਿੰਘ ਜੀਰਾ ਇਹ ਬੰਦਾ ਇਹ ਭੜਕਾਊ ਬੰਦਾ ਹੈਗਾ, ਹੋਰ ਹੈ।
ਬਿਲਕੁਲ ਉਸੇ ਦਿਨ।
ਸਾਡੇ ਦੋਨੇ ਫੋਰਮਾਂ ਨੇ ਉਹਨੂੰ ਚੁਣ ਕੇ ਮੂਹਰੇ ਲਾਇਆ ਅਗਵਾਈ ਕਰਨ ਚ, ਉਹਨੇ ਅਗਵਾਈ ਕੀਤੀ ਹੈ। ਸੋ ਇਸ ਕਰਕੇ ਉਹਦੇ ਨਾਲ ਮੈਂ ਤਾਂ ਇਹ ਸਮਝੂਗਾ ਵੀ ਜਿਹੜੀ ਜਾਤੀ ਉਹਨਾਂ ਦੇ ਉੱਤੇ ਉਹਨਾਂ ਨੇ ਅਗਵਾਈ ਕੀਤੀ ਹੈ ਉਹਦੇ ਅੱਠ ਤਰੀਕ ਨੂੰ ਬਲਦੇਵ ਸਿੰਘ ਜੀਰਾ ਨੇ, ਉਹਨਾਂ ਦੀਆਂ ਉਹ ਤਾਰਾਂ ਤੂਰਾਂ ਜਿਹੀਆਂ ਵੀ ਜਿਹੜੀਆਂ ਜਾਲੀ ਜੂਲੀ ਸੀ ਉਹ ਪੱਟੀ ਹੈ। ਹੋ ਸਕਦਾ ਉਸ ਦੀ ਖਿੱਚ ਦੇ ਵਿੱਚ ਵੀ ਇਹਨਾਂ ਨੇ ਲਾਈ ਹੋ ਸਕਦੀ ਹੈ ਤਿੰਨ ਸੌ ਸੱਤ।
ਹੋਰ ਹੋਰ ਕਿਹੜੇ ਕਿਹੜੇ ਆਗੂ ਨੇ?
ਹੋਰ ਆਪਣਾ ਬਲਰਾਜ ਸਿੰਘ ਹੈ ਉਰਫ ਕਾਲਾ, ਪਿੰਡ ਫੈਰੋਕੇ ਤੋਂ, ਉਹ ਆਪਣਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੈ ਜਿਹੜੀ ਸਰਵਣ ਪੰਧੇਰ ਵਾਲੀ, ਉਹਨਾਂ ਦੇ ਜ਼ਿਲ੍ਹੇ ਦੇ ਆਗੂ ਹੈਗੇ ਆ। ਇਦੋਂ ਬਿਨਾਂ ਜਿਹੜੇ ਸਾਡਾ ਜ਼ਿਲ੍ਹੇ ਦਾ ਹੁਣ ਮੌਜੂਦਾ ਜ਼ਿਲ੍ਹਾ ਪ੍ਰਧਾਨ ਹੈ ਗੁਰਪ੍ਰੀਤ ਸਿੰਘ, ਫਰੀਦੇ ਵਾਲਾ, ਉਹਦੇ ਤੇ ਲਾਏ ਹੋਏ ਆ। ਮਜ਼ਦੂਰ ਆਗੂ ਹੈ ਇੱਕ, ਸੂਬਾ ਪ੍ਰਧਾਨ ਹੈ ਮਜ਼ਦੂਰ ਯੂਨੀਅਨ ਦਾ ਦਿਲਬਾਗ ਸਿੰਘ ਜੀਰਾ, ਉਹਦੇ ਤੇ ਹੈਗੀ ਹੈ। ਸੋ ਇਹ ਇਹ ਇਹਨਾਂ ਦਾ ਮੇਨ ਆਗੂ, ਬਾਕੀ ਹੋਰ ਹੈ ਜਿਹੜੇ ਬਲਾਕ।
ਹੁਣ ਕਹਿੰਦੇ ਜ਼ਮਾਨਤ ਵਾਲੀ ਅਰਜ਼ੀ ਜਿਹੜੀ ਹੈ ਉਹ ਉਹ ਕੈਂਸਲ ਹੋ ਗਈ, ਰੱਦ ਹੋ ਗਈ ਹੈ ਔਰ ਕਿਸੇ ਵੀ ਸਮਾਂ ਗ੍ਰਿਫਤਾਰੀ ਵਾਰੰਟ ਜਿਹੜੇ ਨੇ ਉਹ ਵੀ ਜਾਰੀ ਹੋ ਸਕਦੇ ਨੇ। ਹੁਣ ਤੁਹਾਡੀ ਕੀ ਰਣਨੀਤੀ ਹੈ ਇਸ ਨਵੇਂ ਮਾਮਲੇ ਨੂੰ ਲੈ ਕੇ, ਨਵੇਂ ਨਵੀਂ ਜਿਹੜੀ ਧਾਰਾ ਜੋੜੀ ਗਈ ਹੈ ਇਸ ਨੂੰ ਲੈ ਕੇ?
ਉਹ ਜਿਹੜੇ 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 ਬੰਦੇ ਨੇ ਜ਼ਮਾਨਤ ਲਾਈ ਸੀ, ਉਹ ਕਿਸੇ ਕਿਸਾਨ ਜਥੇਬੰਦੀ ਦਾ ਬੰਦਾ ਆਗੂ ਨਹੀਂ। ਕਮਲਜੀਤ ਸਿੰਘ ਪਿਆਰਿਆਣੇ ਪਿੰਡ ਦਾ ਹੈਗਾ, ਪੰਚਾਇਤ ਦਾ ਸ਼ਾਇਦ ਮੈਂਬਰ ਹੈ। ਉਹ ਵੀ ਪਿਆਰਿਆਣੇ ਦੇ ਪੁਲਿਸ ਤੇ, ਕਿਉਂਕਿ ਉਹਦਾ ਕਾਫਲਾ ਰੁਕਿਆ ਸੀਗਾ, ਉਹ ਪਿੰਡ ਵਾਲਿਆਂ ਨੂੰ ਵੀ ਵਿੱਚ ਲਪੇਟ ਲਿਆ, ਪੰਚਾਇਤ ਵਾਲਿਆਂ ਨੂੰ ਵੀ ਵੀ ਤੁਸੀਂ ਇਹ ਨਹੀਂ ਕੀਤਾ। ਉਹ ਜਿਹੜੇ ਬੰਦੇ ਨੇ ਕਮਲਜੀਤ ਸਿੰਘ ਪਿਆਰਿਆਣੇ ਦਾ ਕੋਈ ਆਮ ਬੰਦਾ ਹੈਗਾ, ਉਹਨੇ ਆਪਣੇ ਤੌਰ ਤੇ ਲਾਤੀ। ਸਾਡੇ ਵੱਲੋਂ ਕੋਈ ਜ਼ਮਾਨਤ ਕਰਾਉਣ ਦਾ ਫੈਸਲਾ ਨਹੀਂ, ਨਾ ਸਾਡੇ ਵੱਲੋਂ ਕਿਸੇ ਥਾਣੇ 'ਚ ਪੇਸ਼ ਹੋਣ ਦਾ ਹੈਗਾ। ਅਸੀਂ ਕੱਲ ਵੀ ਉੱਥੇ ਸ਼ੰਭੂ ਵੀ ਪ੍ਰੈਸ ਕਾਨਫਰੰਸ ਕਰਕੇ ਇਹਦਾ ਦੋਨੇ ਫੋਰਮਾਂ ਵੱਲੋਂ ਵਾਰਨਿੰਗ ਦੇਤੀ ਹੈ ਤੇ ਅੱਜ ਵੀ ਦੇਤੀ ਹੈ ਵੀ ਪੰਜਾਬ ਸਰਕਾਰ ਬਿਲਕੁਲ ਇਹ ਸੈਂਟਰ ਸਰਕਾਰ ਦੇ ਪ੍ਰੈਸ਼ਰ ਦੀ ਨਾ ਕੇ, ਜਿਵੇਂ ਪਹਿਲਾਂ ਇਹਨਾਂ ਨੇ ਕਾਰਵਾਈਆਂ ਕੀਤੀਆਂ, ਡੱਲੇਵਾਲ ਸਾਹਿਬ ਨੂੰ ਪੱਚੀ ਤੇ ਛੱਬੀ ਦੀ ਰਾਤ ਨੂੰ ਚੱਕਣ ਦੀ ਕੋਸ਼ਿਸ਼ ਕੀਤੀ ਹੈ, ਚੱਕਣ ਦੀ ਕੋਸ਼ਿਸ਼ ਨਹੀਂ ਕੀਤੀ, ਚੱਕਿਆ, ਹਸਪਤਾਲ 'ਚ ਲੈ ਕੇ ਗਿਆ, ਟੰਗ ਉਡਾਈ ਹੈ ਉਦੋਂ ਵੀ। ਹੁਣ ਇਹ ਝੂਠੀ ਰਿਪੋਰਟ ਕੀਤੀ ਹੈ ਕੱਲ ਸੁਪਰੀਮ ਕੋਰਟ ਦੇ ਵਿੱਚ ਪਰਸੋਂ ਵੀ ਡੱਲੇਵਾਲ ਸਾਹਿਬ ਦੀ ਹੈਲਥ ਕੰਡੀਸ਼ਨ ਇੰਪਰੂਵ ਕਰ ਰਹੀ ਹੈ। ਇਹ ਸਾਰਾ ਕੁਝ ਪ੍ਰੈਸ਼ਰ ਦੇ ਤਹਿਤ ਕਰ ਰਹੇ ਆ। ਤੇ ਆਹ ਜਿਹੜਾ ਹੁਣ ਤਿੰਨ ਸੌ ਸੱਤ ਵੀ ਲਾਇਆ, ਇਹ ਵੀ ਉਹਨਾਂ ਨੇ ਸੈਂਟਰ ਸਰਕਾਰ ਦੇ ਭਗਵੰਤ ਮਾਨ ਦੀ ਸਰਕਾਰ ਨੇ ਪ੍ਰੈਸ਼ਰ ਤਹਿਤ ਲਾਇਆ। ਅਸੀਂ ਇਹਨਾਂ ਨੂੰ ਵਾਰਨਿੰਗ ਦਿੱਤੀ, ਜੇ ਤੁਸੀਂ ਪ੍ਰੈਸ਼ਰ ਤਹਿਤ ਕਰੋਗੇ, ਟੰਗ ਉਡਾਓਗੇ ਤੁਸੀਂ ਸਾਡੇ ਘੋਲ ਦੇ ਵਿੱਚ, ਫਿਰ ਇਹਦੀ ਤੁਹਾਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਜਿਵੇਂ ਪਹਿਲਾਂ ਤੁਹਾਡਾ ਜਵਾਬ ਦਿੱਤਾ ਪੱਚੀ ਛੱਬੀ ਨੂੰ, ਅਸੀਂ ਤੁਹਾਨੂੰ ਡਟ ਕੇ ਜਵਾਬ ਦੇਵਾਂਗੇ। ਤੇ ਇਸ ਕਰਕੇ ਭਲੀ ਇਹੀ ਹੈ ਵੀ ਆਪਣੀ ਤਿੰਨ ਸੌ ਸੱਤ ਜਿਹੜੀ ਧਾਰਾ ਲਾਈ ਉਹ ਵਾਪਸ ਲੈ ਲੈਣ ਜੀ,
ਯਾਨੀ ਗ੍ਰਿਫਤਾਰੀ ਕਿਸੇ ਦੀ ਨਹੀਂ ਹੋਣ ਦਿਓਗੇ, ਇਸ ਦੀ ਰਣਨੀਤੀ ਪ੍ਰੋਪਰ ਬਣਾ ਲਈ।
ਨਹੀਂ ਗ੍ਰਿਫਤਾਰੀ ਹੋਣ ਦੇਵਾਂਗੇ ਅਸੀਂ। ਇਹ ਪ੍ਰੋਪਰ ਅਸੀਂ ਇਹਦੇ ਤੇ ਸੰਘਰਸ਼ ਕਰਾਂਗੇ, ਕਿਸੇ ਦੀ ਗ੍ਰਿਫਤਾਰੀ ਨਹੀਂ ਹੋਣ ਦੇਵਾਂਗੇ ਜੀ।
ਤੇ ਜਿਹੜੇ ਜਿਹੜਿਆਂ ਦੇ ਨਾਂ ਆਏ ਆ ਉਹਨਾਂ ਨਾਲ ਕੋਈ ਗੱਲਬਾਤ ਹੋਈ ਹੈ ਕਿ ਕਿਤੇ ਉਹਨਾਂ ਨੂੰ ਪੁਲਿਸ ਤੰਗ ਪਰੇਸ਼ਾਨ ਤੇ ਨਹੀਂ ਕਰ ਰਹੀ?
ਨਹੀਂ, ਉਹਨਾਂ ਨੇ ਅਸੀਂ ਗੱਲਬਾਤ ਕੀਤੀ ਹੈ, ਉਹ ਕਹਿੰਦੇ ਆ ਵੀ ਸਾਨੂੰ ਕੋਈ ਰੇਡ ਨਹੀਂ ਮਾਰੀ ਸਾਡੇ ਤੇ, ਉਹ ਗ੍ਰਿਫਤਾਰੀ ਵਾਰੰਟ ਪੁਲਿਸ ਨੇ ਜਾਰੀ ਕੀਤੇ ਹੈ ਵੀ ਤੁਸੀਂ ਆ ਕੇ।
ਕੀਤੇ
ਹਾਂ, ਉਹਨਾਂ ਨੇ ਘਰੇ ਨੋਟਿਸ ਭੇਜਿਆ ਉਹਨਾਂ ਨੂੰ।
ਕਿਹੜੇ ਕਿਹੜੇ ਆਗੂਆਂ ਨੂੰ ਨੋਟਿਸ ਜਾ ਚੁੱਕੇ ਹੈ?
ਨੋਟਿਸ ਹੁਣ ਮੈਨੂੰ ਕਹਿੰਦਾ ਚਾਰ ਪੰਜ ਆਗੂਆਂ ਦੇ ਘਰੇ, ਜਿਵੇਂ ਇੱਕ ਮੁਲਾਜ਼ਮ ਨਹੀਂ ਜਾ ਕੇ ਨੋਟਿਸ ਦੇ ਆਉਂਦਾ ਹੁੰਦਾ, ਉਹਨੂੰ ਅਸੀਂ ਰੇਡ ਨਹੀਂ ਕਹਿ ਸਕਦੇ ਵੀ ਗ੍ਰਿਫਤਾਰੀ ਦੀ ਰੇਡ, ਫਿਰ ਤਾਂ ਬੰਦੇ ਵੱਧ ਜਾਂਦੇ ਆ। ਇੱਕ ਬੰਦੇ ਨੇ ਨੋਟਿਸ ਭੇਜਿਆ ਵੀ ਤੁਸੀਂ ਥਾਣੇ ਆ ਕੇ ਆਹ ਤੁਹਾਡੇ ਤੇ ਕੇਸ ਹੈਗਾ, ਜ਼ਮਾਨਤ, ਮਤਲਬ ਜਿਹੜਾ ਇੱਕ ਤਾਂ ਹੁੰਦਾ ਜਿਹੜੇ ਹੁੰਦਾ ਵਾਰੰਟ ਜਿਹੜਾ ਹੁੰਦਾ ਜ਼ਮਾਨਤ ਯੋਗ ਹੁੰਦਾ, ਵੀ ਤੁਸੀਂ ਆ ਕੇ ਥਾਣੇ ਦੇ ਵਿੱਚ ਤੇ ਉਹਦੀ ਜ਼ਮਾਨਤ ਆਪਦੀ ਜ਼ਮਾਨਤ ਕੇ ਲਿਆ ਕੇ ਤੁਸੀਂ ਜ਼ਮਾਨਤ ਕਰਾਓ। ਉਹਨਾਂ ਨੇ ਉਹ ਉਹਨਾਂ ਨੂੰ ਸੰਮਣ ਭੇਜਿਆ, ਪਰ ਹਜੇ ਕਿਸੇ ਦੀ ਰੇਡ ਕਹਿ ਲਈਏ, ਛਾਪਾ ਕਹਿ ਲਈਏ, ਉਹ ਨਹੀਂ ਮਾਰਿਆ। ਵੀ ਅਸੀਂ ਜਵਾਬ ਦੇਤਾ ਵੀ ਅਸੀਂ ਕੋਈ ਜ਼ਮਾਨਤ ਨਹੀਂ ਕਰਾਉਣੀ ਤਿੰਨ ਸੌ ਸੱਤ ਦੇ ਵਿੱਚ। ਪਹਿਲਾਂ ਜਿਹੜੀ ਦੋ ਸੌ ਤਿਰਾਸੀ ਹੈਗੀ ਹੈ ਟ੍ਰੈਫਿਕ ਰੋਕਣ ਵਾਲੀ, ਆਵਾਜਾਈ ਰੋਕਣ ਵਾਲੀ, ਉਹਦੇ 'ਚ ਜ਼ਮਾਨਤ ਹੋਈ ਹੋਈ ਹੈ। ਇਹ ਤਿੰਨ ਸੌ ਸੱਤ ਝੂਠੀ ਹੈਗੀ ਹੈ। ਕੋਈ ਤਿੰਨ ਸੌ ਸੱਤ ਕਦੋਂ ਲੱਗਦੀ ਹੁੰਦੀ ਹੈ? ਲੀਗਲ ਬੇਸ ਉਹਦਾ ਇਹ ਹੈਗਾ ਵੀ ਜਦੋਂ ਕੋਈ ਲੜਾਈ ਹੋਈ ਹੋਵੇ, ਸੱਟ ਵੱਜੀ ਹੋਵੇ, ਜਾਨਲੇਵਾ ਸੱਟ। ਕੋਈ ਲੜਾਈ ਤਾਂ ਹੋਈ ਨਹੀਂ, ਕਿਸੇ ਦੇ ਚੋਟ ਨਹੀਂ ਆਈ, ਕੋਈ ਮੈਡੀਕਲ ਨਹੀਂ ਹੋਇਆ, ਸੋ ਉਹੀ ਉਹੀ ਹਵਾ 'ਚ ਤਾਂ ਨਹੀਂ ਮਤਲਬ ਲੱਗ ਜਾਊਗੀ। ਉਹਦਾ ਲੀਗਲ ਬੇਸ ਹੁੰਦਾ, ਕੋਈ ਲੀਗਲ ਬੇਸ ਨਹੀਂ ਇਹਦਾ, ਇਹ ਸਿਆਸੀ ਆਧਾਰ ਤੇ ਲਾਈ ਜਾ ਰਹੀ ਹੈ। ਅਸੀਂ ਕੋਈ ਜ਼ਮਾਨਤ ਨਹੀਂ ਕਰਾਵਾਂਗੇ, ਕੋਈ ਪੇਸ਼ ਨਹੀਂ ਹੋਵਾਂਗੇ।
ਯਾਨੀ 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 ਉਸ ਸਮਾਂ ਵੀ ਕਿਹਾ ਜਾ ਸਕਦਾ ਕਿ ਉਸ ਸਮਾਂ ਵੀ ਸਿਆਸਤ ਹੋਈ ਸੀ ਜਦੋਂ ਫੇਰੀ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਹੋਈ, ਔਰ ਹੁਣ ਵੀ ਸਿਆਸਤ ਹੋ ਰਹੀ ਹੈ।
ਦੇਖੋ ਦੇਖੋ ਜੀ, ਮੇਰੇ ਮੇਰੇ
ਕਿਸਾਨਾਂ ਨੂੰ ਮੋਹਰਾ ਬਣਾਇਆ ਗਿਆ, ਉਹਨਾਂ ਦੇ ਮੋਢੇ ਤੇ ਮੋਢੇ ਤੇ ਰੱਖ ਕੇ ਬੰਦੂਕ ਚਲਾਈ ਜਾ ਰਹੀ।
ਬਿਲਕੁਲ, ਸਾਡੇ ਹਿਸਾਬ ਨਾਲ ਤਾਂ ਜੇ ਸਹੀ ਪੁੱਛਦੇ ਹੋ ਨਾ, ਬੀਜੇਪੀ ਦਾ ਬਹੁਤ ਵਿਰੋਧ ਸੀਗਾ ਦਿੱਲੀ ਅੰਦੋਲਨ ਕਰਕੇ। ਇੱਕ ਜਿਹੜਾ ਸਾਡਾ ਲਖੀਮਪੁਰ ਕਾਂਡ ਇਹਨਾਂ ਨੇ ਕੀਤਾ ਸੀਗਾ, ਉਹਦੇ ਵਿੱਚ ਵੀ ਪੰਜਾਬੀ ਆ ਵੱਧ। ਉਹਨਾਂ ਨੂੰ, ਪੰਜਾਬੀਆਂ ਨੂੰ ਉਹਨਾਂ ਤੇ ਪਰਚਾ ਗ੍ਰਿਫਤਾਰੀ ਕਰਨ ਦੀ ਬਜਾਏ ਆਸ਼ੀਸ਼ ਮਿਸ਼ਰੇ ਦੀ, ਉਲਟਾ ਸਾਡੇ ਬੰਦਿਆਂ ਤੇ, ਕਿਸਾਨਾਂ ਤੇ ਤਿੰਨ ਸੌ ਸੱਤ ਦਾ ਪਰਚਾ ਦਰਜ ਕਰਤਾ। ਉਹਦੇ ਕਰਕੇ ਗੁੱਸਾ ਸੀਗਾ ਲੋਕਾਂ ਨੂੰ। ਗੁੱਸਾ ਕਰਕੇ ਉਹਦਾ ਉੱਥੇ ਗੁੱਸਾ ਕਰਕੇ ਜਿਹੜੀ ਇਹਨਾਂ ਦੀ ਰੈਲੀ ਸੀਗੀ ਬੀਜੇਪੀ ਦੀ, ਉਹ ਸੱਤਰ ਹਜ਼ਾਰ ਕੁਰਸੀਆਂ ਲਾਈਆਂ ਸੀ, ਉੱਥੇ ਸੱਤ ਸੌ ਬੰਦਾ ਵੀ ਹੈ ਨਹੀਂ ਸੀ। ਕਾਰਨ ਅਸਲ 'ਚ ਉਹ ਸੀਗਾ।
ਲੇਕਿਨ ਚੰਨੀ ਸਰਕਾਰ ਦੀ ਭੂਮਿਕਾ ਕਿੱਦਾਂ ਦੀ ਸੀ ਉਸ ਸਮਾਂ, ਉਹਨਾਂ ਦਾ ਕੀ ਰੋਲ ਸੀ?
ਦੇਖੋ ਜੀ, ਚੰਨੀ ਸਰਕਾਰ ਨੂੰ ਤਾਂ ਜੇ ਤਾਂ ਇਹਨਾਂ ਨੇ ਪਹਿਲਾਂ ਦੱਸਿਆ ਹੁੰਦਾ ਨਾ ਵੀ ਅਸੀਂ ਭਾਈ ਬਾਈ ਰੋਡ ਆ ਰਹੇ ਹਾਂ ਪਰ ਮੋਦੀ ਸਾਹਿਬ, ਫੇਰ ਉਹਨਾਂ ਨੇ ਤਾਂ ਆਪਾਂ ਕਹਿ ਸਕਦੇ ਹਾਂ ਵੀ ਚੰਨੀ ਸਰਕਾਰ ਨੇ ਜਾਂ ਚੰਨੀ ਸਰਕਾਰ ਦੀ ਪੁਲਿਸ ਨੇ ਵੀ ਮੂਹਰੇ ਧਰਨਾ ਲਵਾਤਾ ਜਾਂ ਵਿਘਨ ਪਵਾਤਾ। ਉਹਦਾ ਖੁਦ ਨੂੰ ਨਹੀਂ ਸੀ ਪਤਾ ਉਹਨਾਂ ਨੂੰ। ਸੋ ਇਹਨਾਂ ਨੇ ਗਲਤੀ, ਪਹਿਲੀ ਗੱਲ ਤਾਂ ਹੈਗਾ ਅਚਾਨਕ ਜਿਹੜਾ ਇਹਨਾਂ ਨੇ ਰੂਟ ਬਦਲਿਆ, ਉਹ ਬਾਈ ਰੋਡ ਕੀਤਾ, ਕਿਸੇ ਨੂੰ ਦੱਸਿਆ ਨਹੀਂ। ਜੇ ਉਹਨਾਂ ਨੇ ਪਹਿਲਾਂ ਦੱਸਿਆ ਹੋਊਗਾ ਫੇਰ ਹੀ ਉਹ ਰਸਤਾ ਸਾਫ਼ ਕਰਾਉਣਗੇ ਉਹ। ਦੂਜੀ ਗੱਲ, ਸਾਡੇ ਹਿਸਾਬ ਨਾਲ ਤਾਂ ਇਹਨਾਂ ਨੂੰ ਬਹਾਨਾ ਮਿਲ ਗਿਆ ਜੀ। ਕਾਰਨ ਇਹ ਸੀਗਾ ਵੀ ਰੈਲੀ 'ਚ ਇਕੱਠ ਨਹੀਂ ਹੋਇਆ, ਕੁਰਸੀਆਂ ਖਾਲੀ ਪਈਆਂ ਸੀਗੀਆਂ, ਸੱਤ ਸੌ ਕੁਰਸੀਆਂ ਤੇ ਪ੍ਰਧਾਨ ਮੰਤਰੀ ਸੰਬੋਧਨ ਕਿਵੇਂ ਕਰ ਸਕਦਾ ਸੀਗਾ? ਸੋ ਅਸਲ ਵਿੱਚ ਕਾਰਨ ਇਹ ਸੀ, ਕੋਈ ਰੋਕਿਆ ਨਹੀਂ ਕਿਸੇ ਨੇ, ਕੋਈ ਸੱਟ ਨਹੀਂ ਮਾਰੀ ਜੀ।
ਬਿਲਕੁਲ, ਯਾਨੀ ਸਿੱਧੇ ਤੌਰ ਤੇ ਉਸ ਸਮਾਂ ਵੀ ਕਿਹਾ ਜਾ ਰਿਹਾ ਕਿ ਸਿਆਸਤ ਹੋਈ ਸੀ ਔਰ ਹੁਣ ਵੀ ਕਿਤੇ ਨਾ ਕਿਤੇ ਉਹੀ ਸਿਆਸੀ ਜਿਹੜਾ ਮਾਹੌਲ ਹੈ ਉਹ ਖੜਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲੇਕਿਨ ਕਿਸਾਨ ਆਗੂਆਂ ਦੀ ਤਰਫੋਂ ਰਣਨੀਤੀ ਤਿਆਰ ਕਰ ਲਿੱਤੀ ਗਈ ਹੈ ਕਿ ਜੇਕਰ ਤਿੰਨ ਸੌ ਸੱਤ ਦੇ ਤਹਿਤ ਕਿਸੇ ਵੀ ਕਿਸਾਨ ਦੀ ਜਾਂ ਆਗੂ ਦੀ ਗ੍ਰਿਫਤਾਰੀ ਹੁੰਦੀ ਹੈ ਤੇ ਫਿਰ ਇਸ ਦਾ ਡਟ ਕੇ ਵਿਰੋਧ ਹੋਏਗਾ। ਵੇਖਣ ਵਾਲੀ ਗੱਲ ਰਹੇਗੀ, ਆ ਮਸਲਾ ਲਗਾਤਾਰ ਭਖਿਆ ਹੋਇਆ, ਆਉਣ ਵਾਲੇ ਦਿਨਾਂ 'ਚ ਆ ਮਸਲਾ ਹੋਰ ਕੀ ਨਵੇਂ ਰੰਗ ਵਿਖਾਉਂਦਾ ਹੈ। ਕੈਮਰਾ ਪਰਸਨ ਜਗਜੀਤ ਦੇ ਨਾਲ ਵਿਨੀਤ ਕਪੂਰ, dainiksavera ਟੀਵੀ।